ਇੱਕ ਰਾਜਾ ਸੀ ਤੇ ਉਹਦੇ ਦਰਬਾਰ ਵਿੱਚ ਇੱਕ ਪੰਡਤ ਕਥਾ ਕਰਦਾ ਸੀ। ਪੰਡਤ ਕਥਾ ਬੜੀ ਸੋਹਣੀ ਕਰਦਾ ਸੀ। ਰਾਜੇ ਕੋਲੋਂ ਪੈਸੇ ਬਹੁਤ ਮਿਲਦੇ ਸੀ। ਇੱਕ ਹੋਰ ਪੰਡਤ ਉਹ ਚਾਹੁੰਦਾ ਸੀ ਵੀ ਇਹ ਪੰਡਤ ਇੱਥੋਂ ਨਿਕਲੇ ਤੇ ਇਹਦੀ ਥਾਂ ਤੇ ਮੈਂ ਕਥਾ ਕਰਿਆ ਕਰਾਂ। ਮੌਕਾ ਲੱਭਦਾ ਸੀ ਵੀ ਕੋਈ ਮੌਕਾ ਲੱਭੇ ਤੇ ਇਹਨੂੰ ਕਢਾ ਕੇ ਤੇ ਇਹਦੀ ਥਾਂ ਤੇ ਮੈਂ ਆ ਜਾਂ, ਪੈਸੇ ਮੈਨੂੰ ਆਉਣ। ਲਓ ਜੀ, ਉਹ ਵਿਉਂਤਾਂ ਲਾਉਂਦਾ ਸੀ। ਇੱਕ ਦਿਨ ਫਿਰ ਉਹਦੇ ਮਨ 'ਚ ਆ ਗਿਆ, ਰਾਜੇ ਨੂੰ ਮਿਲਿਆ, ਉਹਨੇ ਪ੍ਰਸ਼ਨ ਕੀਤੇ ਪੰਜ ਤੇ ਕਹਿੰਦਾ, ਰਾਜਾ ਜੀ, ਤੁਹਾਡਾ ਪੰਡਤ ਕਹਿੰਦੇ ਕਥਾ ਬੜੀ ਸੋਹਣੀ ਕਰਦਾ ਹੈ ਤੇ ਆਹ ਪੰਜ ਪ੍ਰਸ਼ਨਾਂ ਦੇ ਉੱਤਰ ਉਹਦੇ ਕੋਲੋਂ ਮੈਨੂੰ ਲੈ ਕੇ ਦਿਓ। ਉਹ ਪੰਜ ਪ੍ਰਸ਼ਨ ਉਹਨੇ ਕੀਤੇ ਵੀ ਇੱਥੇ ਦੁਖੀ ਕਿਹੜਾ, ਅੱਗੇ ਦੁਖੀ ਕਿਹੜਾ ਹੋਵੇਗਾ? ਇੱਥੇ ਸੁਖੀ ਕਿਹੜਾ ਤੇ ਅੱਗੇ ਦੁਖੀ ਕਿਹੜਾ ਹੋਵੇਗਾ? ਇੱਥੇ ਦੁਖੀ ਕਿਹੜਾ ਤੇ ਅੱਗੇ ਸੁਖੀ ਕਿਹੜਾ ਹੋਵੇਗਾ? ਇੱਥੇ ਸੁਖੀ ਕਿਹੜਾ ਤੇ ਅੱਗੇ ਸੁਖੀ ਕਿਹੜਾ ਹੋਵੇਗਾ? ਤੇ ਪਾਪ ਦਾ ਬਾਪ ਕੌਣ ਹੈ? ਇਹ ਪੰਜ ਪ੍ਰਸ਼ਨ ਕੀਤੇ। ਰਾਜੇ ਨੇ ਪੰਡਤ ਨੂੰ ਪੁੱਛਿਆ। ਉਹ ਪੰਡਤ ਹੈ ਤੇ ਸਿਆਣਾ ਸੀ, ਪਰ ਸਮਝ ਨਾ ਆਏ ਵੀ ਇਹ ਹੁਣ ਪੰਜ ਜਾਣੇ ਮੈਂ ਕਿੱਥੋਂ ਇਕੱਠੇ ਕਰਾਂ ਜੋ ਪੁੱਛ ਲਿਆ ਹੈ। ਤੇ ਫਿਰ ਵੀ ਕੁਝ ਦਿਨਾਂ ਦੀ ਮੋਹਲਤ ਮੰਗ ਲਈ ਵੀ ਪ੍ਰਸ਼ਨ ਔਖੇ ਆ, ਕੁਝ ਸਮਾਂ ਮੈਨੂੰ ਦੇ ਦਿਓ। ਘਰੇ ਆਇਆ, ਜਿੰਨੇ ਦਿਨ ਲਏ ਸੀ ਮੋਹਲਤ ਦੇ ਉਹ ਲੰਘ ਗਏ, ਬੜਾ ਉਦਾਸ, ਅੱਜ ਆਖਰੀ ਦਿਨ ਹੈ। ਤੇ ਉਸ ਰਾਜ ਪੰਡਤ ਦੀ ਜਿਹੜੀ ਧੀ ਸੀ ਉਹ ਬੜੀ ਸਿਆਣੀ ਸੀ। ਕਹਿੰਦੀ, ਪਿਤਾ ਜੀ ਬੜੇ ਉਦਾਸ ਲੱਗਦੇ ਹੋ, ਗੱਲ ਕੀ ਹੈ? ਸਾਰੀ ਵਾਰਤਾ ਸੁਣਾ ਦਿੱਤੀ। ਉਹ ਪੰਜ ਪ੍ਰਸ਼ਨ ਵੀ ਆਪਣੀ ਧੀ ਨੂੰ ਸੁਣਾ ਦਿੱਤੇ। ਕਹਿੰਦੀ, ਫਿਕਰ ਕਿਉਂ ਕਰਦੇ ਹੋ, ਇਹਨਾਂ ਪੰਜਾਂ ਪ੍ਰਸ਼ਨਾਂ ਦੇ ਜਵਾਬ ਮੈਂ ਦੇਵਾਂਗੀ। ਉਹਨੇ ਕੀ ਕੀਤਾ, ਬੜੇ ਥੋੜ੍ਹੇ ਸਮੇਂ ਦੇ ਵਿੱਚ ਹੀ ਇੱਕ ਲੱਕੜਹਾਰੇ ਨੂੰ ਬੁਲਾ ਲਿਆ, ਇੱਕ ਨਗਰੀ ਵਿੱਚ ਸੰਤ ਮਹਾਂਪੁਰਸ਼ ਰਹਿੰਦੇ ਸੀ ਉਹਨਾਂ ਨੂੰ ਬੁਲਾ ਲਿਆ, ਇੱਕ ਵੇਸ਼ਵਾ ਨੂੰ ਬੁਲਾ ਲਿਆ ਤੇ ਇੱਕ ਸ਼ਾਹੂਕਾਰ ਨੂੰ ਬੁਲਾਇਆ ਤੇ ਪੰਜਵਾਂ ਉਸ ਪੰਡਤ ਨੂੰ ਬੁਲਾਇਆ ਜਿਨਨੇ ਇਹ ਪ੍ਰਸ਼ਨ ਕੀਤੇ ਸੀ ਉਹਦੇ ਪਿਓ ਨੂੰ ਰਾਜ ਦਰਬਾਰ ਵਿੱਚੋਂ ਬਾਹਰ ਕਢਾਉਣ ਵਾਸਤੇ। ਜਦੋਂ ਪੰਜੇ ਜਾਣੇ ਇਕੱਠੇ ਹੋ ਗਏ ਤੇ ਰਾਜ ਪੰਡਤ ਦੀ ਧੀ ਨੇ, ਸਿਆਣੀ ਨੇ ਕੀ ਕੀਤਾ ਵੀ ਮਰਿਆ ਹੋਇਆ ਇੱਕ ਕੁੱਤਾ ਬੜੇ ਕੂਲੇ ਸੋਹਣੇ ਚਿੱਟੇ ਬਸਤਰ ਵਿੱਚ ਲਪੇਟ ਕੇ ਨਾ ਤੇ ਉਸ ਪ੍ਰਸ਼ਨ ਕਰਨ ਵਾਲੇ ਪੰਡਤ ਨੂੰ 500 ਦਾ ਲਾਲਚ ਦੇ ਕੇ ਚੁਕਾ ਦਿੱਤਾ। ਜਦੋਂ 500 ਦਾ ਦਿੱਤਾ ਨਾ ਲਾਲਚ, ਉਹਨੇ ਪੁੱਛਿਆ ਵੀ ਨਹੀਂ ਵੀ ਕੀ ਹੈ। ਕਹਿੰਦੀ, ਇਹਨੂੰ ਕੱਛੇ ਚੁੱਕ ਲਓ ਆਪਣੇ ਬਸ। ਪੰਜਾਂ ਨੂੰ ਲੈ ਕੇ ਰਾਜੇ ਦੇ ਦਰਬਾਰ ਵਿੱਚ ਪੇਸ਼ ਹੋ ਗਈ ਤੇ ਕਹਿੰਦੀ, ਜੋ ਮੇਰੇ ਪਿਤਾ ਨੂੰ ਪ੍ਰਸ਼ਨ ਕੀਤੇ ਆ ਮੈਂ ਜਵਾਬ ਦੇਵਾਂਗੀ। ਰਾਜੇ ਨੇ ਵਾਰੀ-ਵਾਰੀ ਹੁਣ ਪ੍ਰਸ਼ਨ ਕੀਤੇ ਆ। ਪਹਿਲਾ ਪ੍ਰਸ਼ਨ ਵੀ ਇੱਥੇ ਦੁਖੀ ਕਿਹੜਾ ਜੋ ਅੱਗੇ ਵੀ ਦੁਖੀ ਹੋਵੇਗਾ?
ਤੇ ਉਹ ਫੜ ਕੇ ਬਾਹੋਂ ਲੱਕੜਹਾਰਾ ਅੱਗੇ ਕੀਤਾ। ਕਹਿੰਦੀ, ਰਾਜਾ ਜੀ, ਆ ਲੱਕੜਹਾਰਾ ਇੱਥੇ ਵੀ ਦੁਖੀ ਹੈ, ਸਾਰਾ ਦਿਨ ਹੀ ਮਿਹਨਤ ਕਰਦਾ ਹੈ, ਸਾਰਾ ਦਿਨ ਹੀ ਮੁਸ਼ੱਕਤ ਕਰਦਾ, ਫਿਰ ਮਸੀਂ ਕਿਤੇ ਜਾ ਕੇ ਇਹਨੂੰ ਰੋਟੀ ਜੁੜਦੀ ਹੈ ਤੇ ਥੋੜਾ ਜਿੰਨਾ ਸਮਾਂ ਵੀ ਇਹ ਨਾਮ ਸਿਮਰਨ ਭਜਨ ਸੰਗਤ ਵਾਲੇ ਪਾਸੇ ਇਹਦੇ ਕੋ ਵਿਚਾਰੇ ਕੋ ਆਇਆ ਹੀ ਨਹੀਂ ਜਾਂਦਾ। ਇਸ ਕਰਕੇ ਇੱਥੇ ਵੀ ਦੁਖੀ ਹੈ ਤੇ ਸੰਗਤ ਨਾ ਕਰਨੇ ਕਰਕੇ, ਨਾਮ ਨਾ ਜਪਣੇ ਕਰਕੇ ਇਹ ਵਿਚਾਰਾ ਅੱਗੇ ਵੀ ਦੁੱਖ ਹੀ ਪਾਵੇਗਾ। ਰਾਜੇ ਦੇ ਮਨ ਦੀ ਤਸੱਲੀ ਹੋ ਗਈ ਵੀ ਵਾਕਿਆ ਹੀ ਠੀਕ ਹੈ। ਕਹਿੰਦਾ, ਦੂਸਰਾ ਪ੍ਰਸ਼ਨ, ਇੱਥੇ ਸੁਖੀ ਕੌਣ ਹੈ ਜੋ ਅੱਗੇ ਦੁਖੀ ਹੋਵੇਗਾ? ਉਹਨੇ ਫੜੀ ਵੇਸ਼ਵਾ ਦੀ ਬਾਂਹ ਤੇ ਅੱਗੇ ਕੀਤੀ। ਕਹਿੰਦੀ, ਰਾਜਾ ਜੀ, ਆ ਵੇਸ਼ਵਾ ਇੱਥੇ ਤੇ ਬੜੀ ਸੁਖੀ ਹੈ, ਬੜੀਆਂ ਸੁੱਖ ਸਹੂਲਤਾਂ ਨੂੰ ਮਾਣਦੀ ਹੈ, ਪਰ ਅਗਲੇ ਘਰ ਵਿੱਚ ਜਾ ਕੇ ਇਹ ਬਹੁਤ ਦੁਖੀ ਹੋਵੇਗੀ, ਬਹੁਤ ਇਹਨੂੰ ਮਾਰ ਸਹਿਣੀ ਪਵੇਗੀ। ਰਾਜੇ ਦੇ ਮਨ ਦੀ ਤਸੱਲੀ ਹੋ ਗਈ ਵੀ ਵਾਕਿਆ ਹੀ ਇੱਥੇ ਪਰ ਪੁਰਸ਼ਾਂ ਨੂੰ ਭੋਗਦੀ ਹੈ, ਪੈਸੇ ਲੈਂਦੀ ਹੈ, ਸੁੱਖ ਮਾਣਦੀ ਹੈ, ਪਰ ਅਗਲੇ ਘਰ ਜਾ ਕੇ ਸਜ਼ਾਵਾਂ ਮਿਲਣਗੀਆਂ, ਉੱਥੇ ਦੁੱਖ ਪਾਵੇਗੀ। ਤੀਸਰਾ ਪ੍ਰਸ਼ਨ ਕੀਤਾ, ਕਹਿੰਦੇ ਵੀ ਇੱਥੇ ਦੁਖੀ ਕੌਣ ਹੈ ਤੇ ਅੱਗੇ ਸੁਖੀ ਕੌਣ ਹੋਵੇਗਾ? ਜਿਹੜਾ ਇੱਥੇ ਦੁਖੀ ਹੈ ਪਰ ਅੱਗੇ ਸੁੱਖ ਮਿਲੇਗਾ। ਉਹ ਰਾਜ ਕੰਨਿਆ ਨੇ, ਰਾਜ ਪੰਡਤ ਦੀ ਕੰਨਿਆ ਨੇ ਮਹਾਂਪੁਰਸ਼ਾਂ ਨੂੰ ਹੱਥ ਜੋੜੇ, ਉੱਠ ਕੇ ਅੱਗੇ ਹੋਏ। ਕਹਿੰਦੇ, ਰਾਜਾ ਜੀ, ਆ ਮਹਾਂਪੁਰਸ਼ ਇੱਥੇ ਦੁਖੀ ਆ, ਇੱਥੇ ਦੁਨਿਆਵੀ ਸਹੂਲਤਾਂ ਇਹਨਾਂ ਦੇ ਕੋਲ ਤੇ ਨਹੀਂ ਆ, ਕੁੱਲੀ ਵਿੱਚ ਰਹਿ ਕੇ ਗੁਜ਼ਾਰਾ ਕਰਦੇ ਆ, ਸਾਰਾ ਦਿਨ ਭਜਨ ਸਿਮਰਨ ਵਿੱਚ ਇਹਨਾਂ ਦਾ ਲੰਘ ਜਾਂਦਾ। ਇੱਥੇ ਤੇ ਭਾਵੇਂ ਦੁਨਿਆਵੀ ਸੁੱਖਾਂ ਤੋਂ ਅਧੂਰੇ ਨੇ, ਪਰ ਅਗਲੇ ਘਰ ਇਹਨਾਂ ਨੂੰ ਬੜਾ ਹੀ ਸੁੱਖ ਮਿਲੇਗਾ, ਉੱਥੇ ਜਾ ਕੇ ਬਹੁਤ ਆਨੰਦ ਮਾਣਨਗੇ। ਰਾਜੇ ਦੇ ਮਨ ਦੀ ਤਸੱਲੀ ਹੋ ਗਈ। ਔਰ ਫਿਰ ਪੁੱਛਿਆ ਵੀ ਇੱਥੇ ਵੀ ਸੁਖੀ ਤੇ ਅੱਗੇ ਵੀ ਸੁਖੀ ਕੌਣ ਹੈ? ਸ਼ਾਹੂਕਾਰ ਨੂੰ ਅੱਗੇ ਕੀਤਾ। ਕਹਿੰਦੇ, ਰਾਜਾ ਜੀ, ਆ ਸ਼ਾਹੂਕਾਰ ਬੜੀ ਧਨ ਦੌਲਤ, ਇੱਥੇ ਵੀ ਸੌਖਾ ਹੈ, ਸੁਖੀ ਹੈ ਤੇ ਪੈਸੇ ਟਕੇ ਕੋਲ ਖੁੱਲੇ ਆ, ਦਾਨ ਪੁੰਨ ਬੜਾ ਕਰਦਾ ਹੈ, ਗਰੀਬਾਂ ਦੇ ਬਹੁਤ ਇਹ ਕੰਮ ਆਉਂਦਾ ਹੈ ਤੇ ਗਰੀਬਾਂ ਦੀਆਂ ਅਸੀਸਾਂ ਇਹਨੂੰ ਮਿਲ ਜਾਣੀਆਂ ਨੇ ਤੇ ਇਸ ਕਰਕੇ ਇਹਨੇ ਅਗਲੇ ਘਰ ਵੀ ਸੁੱਖ ਪਾ ਲੈਣਾ ਹੈ। ਰਾਜੇ ਦੇ ਮਨ ਦੀ ਤਸੱਲੀ ਹੋ ਗਈ, ਕਹਿੰਦੇ ਵੀ ਵਾਕਿਆ ਹੀ ਠੀਕ ਹੈ। ਆਖਰੀ ਪ੍ਰਸ਼ਨ ਵੀ ਪਾਪ ਦਾ ਬਾਪ ਕੌਣ ਹੈ? ਤੇ ਉਸ ਪੰਡਤ ਦੀ ਸਿਆਣੀ ਧੀ ਨੇ ਉਹ ਪੰਡਤ ਨੂੰ ਬੁਲਾਇਆ ਜਿਹਨੇ ਪ੍ਰਸ਼ਨ ਕੀਤੇ ਸੀ ਉਹਦੇ ਪਿਓ ਨੂੰ ਕਢਾਉਣ ਵਾਸਤੇ। ਕਹਿੰਦੇ, ਪੰਡਤ ਜੀ, ਥੋੜਾ ਜਿਹਾ ਅੱਗੇ ਆਇਓ। ਜਦੋਂ ਪੰਡਤ ਜੀ ਅੱਗੇ ਆਏ ਨਾ, ਕਹਿੰਦੀ, ਆ ਕੱਛ ਦੇ ਵਿੱਚੋਂ ਮਰਿਆ ਹੋਇਆ ਕੁੱਤਾ ਸੁੱਟ ਦੋ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਕਹਿੰਦੀ, ਆ ਮਰਿਆ ਕੁੱਤਾ ਜੇ ਚੁੱਕਿਆ ਤੁਸੀਂ ਆਪਣੇ ਕੱਛੇ ਮਾਰਿਆ, ਇਹਨੂੰ ਸੁੱਟ ਦੋ। ਜਦੋਂ ਵਾਕਿਆ ਹੀ ਉਹ ਤੌਲੀਆ ਜਿਹਾ ਲਾਹ ਕੇ ਵੇਖਿਆ ਨਾ, ਚਿੱਟਾ ਬਸਤਰ ਵਿੱਚ ਮਰਿਆ ਹੋਇਆ ਕੁੱਤਾ, ਤੇ ਪੰਡਤ ਸੁੱਚ ਭਿੱਟ ਬੜੀ ਰੱਖਦੇ ਆ। ਫਿਰ ਰਾਜੇ ਦੀ ਧੀ ਨੇ ਦੱਸਿਆ ਕਿ ਰਾਜਾ ਜੀ, ਇਹ ਪੰਡਤ ਜੋ ਤੁਹਾਡੇ ਇੱਥੇ ਕਥਾ ਕਰਨੀ ਚਾਹੁੰਦਾ ਹੈ ਨਾ, 500 ਰੁਪਈਏ ਦਾ ਲਾਲਚ ਲੈ ਕੇ ਮਰਿਆ ਕੁੱਤਾ ਚੁੱਕ ਲਿਆ, ਇਸ ਕਰਕੇ ਪਾਪ ਦਾ ਬਾਪ ਲੋਭ ਹੈ।